ਜਿਹੜਾ ਸਵਾਦ ਪੈ ਗਿਆ ਕਿ ਜਿਹੜੀ ਹੈਗੀ ਹੈ ਬੇਅਦਬੀਆਂ ਦੀ ਰਾਜਨੀਤੀ, ਨਸ਼ਿਆਂ ਦੀ ਰਾਜਨੀਤੀ, ਜਿਹਦੇ ਤਹਿਤ ਇਹਨਾਂ ਨੇ ਗੁੰਮਰਾਹ ਕਰਕੇ ਉਸ ਵੇਲੇ ਪੰਜਾਬ ਦੇ ਲੋਕਾਂ ਨੂੰ ਵੋਟਾਂ ਲੈਣੀਆਂ ਸੀ, ਹੁਣ ਫੇਰ ਜਿਹੜੀ ਆ ਜ਼ਿੰਮੇਵਾਰੀ ਨਿਭਾਉਣ ਦੀ ਥਾਂ ਦੇ ਉੱਤੇ ਬੇਅਦਬੀਆਂ ਤੇ ਅੱਜ ਵੀ ਰੋਜ਼ ਹੋ ਰਹੀਆਂ। ਅੱਜ ਵੀ ਤੁਸੀਂ ਜਿਹੜਾ ਦੇਖਿਆ ਟੀਵੀ ਤੇ ਕਿ ਗੁਰਾਇਆਂ ਦੇ ਕੋਲ ਕਿੱਡੀ ਵੱਡੀ ਬੇਅਦਬੀ ਅੱਜ ਵੀ ਹੋ ਗਈ। ਪਰ ਇਹ ਸਰਕਾਰ ਨੇ ਧੰਦਾ ਬਣਾ ਲਿਆ ਕਿ ਜਿਹੜਾ ਬੇਅਦਬੀਆਂ ਦਾ ਇਸ਼ੂ ਬਣਾ ਕੇ ਪੰਜਾਬ ਦੀ ਜਨਤਾ ਦਾ ਧਿਆਨ ਇਸ ਪਾਸੇ ਲਾਈ ਰੱਖਣਾ, ਤਾਂ ਜੋ ਅਸਲੀ ਜਿਹੜੇ ਮੁੱਦੇ ਆ ਉਹਦੇ ਤੇ ਸਰਕਾਰ ਦੇ ਉਹਦੇ ਤੇ ਲੋਕਾਂ ਦਾ ਧਿਆਨ ਨਾ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਦਨਾਮ ਕਰਨ ਦਾ ਕੰਮ ਸ਼ੁਰੂ ਕਰ ਲਿਆ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਲਿਆ, ਤੇ ਜੋ ਕੁਝ ਬੰਗਿਆਂ ਦੇ ਨੇੜੇ ਰਾਜਾ ਸਾਹਿਬ ਦਾ ਜਿਹੜਾ ਰਾਜਾ ਨਾਭ ਕਮਲ ਜੀ ਦਾ ਸਥਾਨ ਹੈ, ਕਿੱਡਾ ਵੱਡਾ ਇਹ ਮੈਂ ਸਮਝਦਾ ਸ਼ਡਯੰਤਰ ਹੈ ਕਿ ਮਾਘੀ ਦੇ ਮੇਲੇ ਦੀ ਕਾਨਫਰੰਸ ਦੇ ਉੱਤੇ ਮੁੱਖ ਮੰਤਰੀ ਸਾਹਿਬ ਨੇ ਉੱਥੇ ਜਿਹੜੀ ਅਨਾਉਂਸਮੈਂਟ ਕੀਤੀ ਕਿ ਇੱਕ ਸੌ ਉਣਹੱਤਰ ਸਰੂਪ ਜਿਹੜੇ ਆ ਉਹ ਉਸ ਸਥਾਨ ਤੋਂ ਰਸੋਖਾਨਾ ਤੋਂ ਲੱਭ ਗਏ। ਉਹਦੇ ਨਾਲ ਜਦੋਂ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਭੜਕੀਆਂ, ਲੋਕਾਂ ਨੇ ਪ੍ਰੋਟੈਸਟ ਕੀਤਾ, ਇਹਨਾਂ ਦੇ ਆਪਣੇ ਨੁਮਾਇੰਦੇ ਜਿਹੜੇ ਸੀ ਉਹ ਲੋਕਾਂ ਨੂੰ ਜਵਾਬ ਦੇਣ 'ਚ ਅਸਮਰਥ ਰਹੇ, ਤੇ ਫੇਰ ਜਿਹੜਾ ਅਗਲੇ ਦਿਨ ਸਰਕਾਰ ਨੇ ਆਪਣੇ ਬਿਆਨ ਬਦਲਣੇ ਸ਼ੁਰੂ ਕਰ ਦਿੱਤੇ, ਯੂ ਟਰਨ ਲੈ ਲਈ। ਤੇ ਹੁਣ ਕੱਲ੍ਹ ਜਾ ਕੇ ਉੱਥੇ ਦੋ ਮੰਤਰੀ ਸਾਹਿਬਾਨ, ਇੱਕ ਐਮਪੀ ਸਾਹਿਬ ਉੱਥੇ ਲੋਕਾਂ ਨੂੰ ਇਹ ਦੱਸ ਰਹੇ ਆ ਕਿ ਹੁਣ ਸਾਰਾ ਹਿਸਾਬ ਕਿਤਾਬ ਫਿਰ ਚੈੱਕ ਕੀਤਾ ਐਸਆਈਟੀ ਨਾਲ ਤੇ ਉਹ ਸਾਰਾ ਕੁਝ ਦਰੁਸਤ ਪਾਇਆ ਗਿਆ। ਹੁਣ ਦੇਖੋ ਕਿੱਡਾ ਵੱਡਾ ਮਜ਼ਾਕ ਹੈ ਇਨਵੈਸਟੀਗੇਸ਼ਨ ਦਾ ਕਿ ਐਸਆਈਟੀ ਬਣਾਈ ਸੀ ਤੇ ਐਸਆਈਟੀ ਨੇ ਅਦਾਲਤ ਨੂੰ ਜਵਾਬ ਦੇਣਾ ਸੀ, ਜੋ ਕੁਝ ਵੀ ਉਹਨੂੰ ਲੱਗਦਾ ਕਿ ਗਲਤ ਹੈ ਜਾਂ ਠੀਕ ਹੈ, ਤੇ ਐਸਆਈਟੀ ਨੇ ਜਵਾਬ ਦੇਣਾ ਹੁੰਦਾ ਅਦਾਲਤ ਨੂੰ। ਐਸਆਈਟੀ ਕਿਹਨਾਂ ਨੂੰ ਦੇ ਰਹੀ ਹੈ? ਮੁੱਖ ਮੰਤਰੀ ਨੂੰ। ਤੇ ਐਸਆਈਟੀ ਕਿਹਨੂੰ ਜਵਾਬ ਦੇ ਰਹੀ ਹੈ? ਵਿੱਤ ਮੰਤਰੀ ਨੂੰ। ਐਸਆਈਟੀ ਕਿਹਨੂੰ ਜਵਾਬ ਦੇ ਰਹੀ ਹੈ? ਆ ਜਿਹੜੇ ਸਾਡੇ ਇੱਥੇ ਵਾਲੇ ਮੰਤਰੀ ਸਾਹਿਬ ਹੈ ਰਵਜੋਤ ਨੂੰ। ਐਸਆਈਟੀ ਕਿਹਨੂੰ ਜਵਾਬ ਦੇ ਰਹੀ ਹੈ? ਉਹਨਾਂ ਦੇ ਐਮਪੀ ਨੂੰ। ਇਸ ਤੋਂ ਵੱਡਾ ਇਨਵੈਸਟੀਗੇਸ਼ਨ ਦਾ ਮਜ਼ਾਕ ਕੀ ਹੋਣਾ ਚਾਹੀਦਾ ਕਿ ਤੁਸੀਂ ਪਹਿਲਾਂ ਮਰਿਆਦਾ ਭੰਗ ਕੀਤੀ ਕਿ ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਹੈ ਉਹ 'ਚ ਦਖਲਅੰਦਾਜ਼ੀ ਕੀਤੀ। ਸਿਰ ਤੇ ਤੁਹਾਡੇ ਇਹ ਸਵਾਲ ਸੀ ਵੀ ਅਸੀਂ ਭੰਡੀ ਜਾਣਾ ਇਸੇ ਤਰੀਕੇ ਵੀ ਇੱਥੋਂ ਲੱਭ ਗਏ ਜੀ, ਇੱਥੋਂ ਲੱਭ ਗਏ ਜੀ, ਔਰ ਏਡੀ ਵੱਡੀ ਬੇਅਦਬੀ ਇਹਨਾਂ ਨੇ ਇਨਵੈਸਟੀਗੇਸ਼ਨ ਕਰਦਿਆਂ ਆਪ ਕਰ ਦਿੱਤੀ ਕਿ ਜਿਹੜੀ ਯੂਨੀਫਾਰਮ ਦੇ ਵਿੱਚ ਜਿਹੜੀ ਫੋਰਸ ਉੱਤੇ ਜਾ ਕੇ ਜਿਹੜੇ ਸਿੱਖੀ ਸਰੂਪ ਦੇ ਵਿੱਚ ਵੀ ਨਹੀਂ ਸੀ, ਉਹ ਜਾ ਕੇ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਸੱਚਖੰਡ 'ਚ ਤਲਾਸ਼ੀ ਲੈ ਰਹੇ।
ਇਹ ਤਾਂ ਸੰਗਤ ਦੇ ਕਰਕੇ ਇਹਨਾਂ ਨੂੰ ਭੱਜਣਾ ਪਿਆ। ਜਦੋਂ ਸੰਗਤ ਨੇ ਜਿਹੜਾ ਐਡਾ ਵੱਡਾ ਪ੍ਰੋਟੈਸਟ ਹੋਣਾ ਸ਼ੁਰੂ ਹੋ ਗਿਆ ਤੇ ਇਹਨਾਂ ਨੂੰ ਜਿਹੜੀ ਹੈ ਮੂੰਹ ਦੀ ਖਾਣੀ ਪਈ ਹੈ। ਪਰ ਹਾਲੇ ਵੀ ਇਹ ਜਿਹੜੀ ਸਰਕਾਰ ਹੈ, ਇਹ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ ਤਿਆਰ ਨਹੀਂ ਹੈ। ਇਹ ਕੋਈ ਨਾ ਕੋਈ ਛਡਯੰਤਰ ਰੋਜ਼ ਨਵਾਂ ਰਚ ਕੇ ਤੇ ਉਹਦੇ ਸਹਾਰੇ ਦਿਨ ਜਿਹੜਾ ਉਹ ਕੱਢਣਾ ਚਾਹੁੰਦੇ। ਪਰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਡਟ ਕੇ ਸਰਕਾਰ ਨੂੰ ਟੱਕਰ ਦਿੱਤੀ ਸੀ, ਇਹਦੇ ਜ਼ਬਰ ਜ਼ੁਲਮ ਦਾ ਵੀ ਮੁਕਾਬਲਾ ਕੀਤਾ ਸੀ, ਤੇ ਹੁਣ ਵੀ ਅਸੀਂ ਤਹੱਈਆ ਕਰ ਰਹੇ ਹਾਂ ਕਿ ਪਿੰਡ-ਪਿੰਡ ਤੱਕ ਇਹ ਸਰਕਾਰ ਨੂੰ ਐਕਸਪੋਜ਼ ਕਰਾਂਗੇ। ਜਿਹੜਾ ਇਹਨਾਂ ਨੇ ਪੰਜਾਬ ਦਾ ਸਾਡਾ ਨੁਕਸਾਨ ਕੀਤਾ, ਸਵਾ ਚਾਰ ਲੱਖ ਕਰੋੜ ਤੋਂ ਵੱਧ ਕਰਜ਼ਾ ਚੜਾਇਆ, ਜਿਹੜੀ ਡਿਵੈਲਪਮੈਂਟ ਪੰਜਾਬ ਦੇ ਲੋਕਾਂ ਦੀ ਬੰਦ ਕਰ ਦਿੱਤੀ, ਜਿਹੜੇ ਵਾਅਦੇ ਲੋਕਾਂ ਨਾਲ ਵੱਡੇ ਵੱਡੇ ਕਰਕੇ ਵਾਅਦਾ ਖਿਲਾਫੀ ਜਿਹੜੀ ਕੀਤੀ, ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਤਬਾਹ ਕਰ ਦਿੱਤੀ, ਇਹ ਸਾਰੇ ਐਡੇ ਵੱਡੇ ਮਸਲੇ ਆ। ਸਰਕਾਰ ਮਸਲਿਆਂ ਤੋਂ ਭੱਜਣਾ ਚਾਹੁੰਦੀ ਆ, ਪਰ ਅਸੀਂ ਇਹਨਾਂ ਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ ਅਸਲੀ ਮਸਲੇ ਜਿਹੜੇ ਆ ਉਹਨਾਂ ਤੇ ਸਰਕਾਰ ਦਾ ਜਿਹੜਾ ਉਹ ਜਵਾਬ ਜਿਹੜਾ ਉਹ ਸਰਕਾਰ ਨੂੰ ਦੇਣ ਵਾਸਤੇ ਮਜਬੂਰ ਕਰਾਂਗੇ।